ਆਨੰਦ ਮੈਰਿਜ ਐਕਟ ਨੂੰ ਅਸੀਂ ਸਿੱਖ ਮੈਰਿਜ ਐਕਟ ਨਹੀਂ ਕਹਿ ਸਕਦੇ।
ਠੀਕ ਹੈ।
ਆਨੰਦ ਮੈਰਿਜ ਐਕਟ ਇੱਕ ਕਿਸੇ ਦਰਖਤ ਦੀ ਛੋਟੀ ਜਿਹੀ ਸ਼ਾਖ ਹੈ ਕਿ ਸਿਰਫ ਰਜਿਸਟ੍ਰੇਸ਼ਨ ਤੋਂ ਬਿਨਾਂ ਸਾਰਾ ਕੁਝ ਤੁਸੀਂ ਹਿੰਦੂ ਮੈਰਿਜ ਐਕਟ ਦੇ ਵਿੱਚ ਹੀ ਹੋ। ਜੇ ਦੋਨਾਂ ਦੀ ਕੋਈ ਪ੍ਰਾਪਰਟੀ ਦਾ ਰੌਲਾ ਪੈਂਦਾ, ਬੱਚਿਆਂ ਦਾ ਜਾਂ ਪੇਰੈਂਟਸ ਦਾ ਆਪਸ ਵਿੱਚ ਹੀ ਡਿਵੋਰਸ ਪ੍ਰੋਸੀਡਿੰਗ ਵਗੈਰਾ ਦਾ, ਤਾਂ ਉਹ ਵੀ ਹਿੰਦੂ ਮੈਰਿਜ ਐਕਟ ਦੇ ਵਿੱਚ।
ਹਿੰਦੂ ਮੈਰਿਜ। ਜਦੋਂ ਸਿੱਖਾਂ ਦਾ ਕੋਈ ਤਲਾਕ ਦਾ ਮਸਲਾ ਆ ਜਾਂਦਾ ਹੈ, ਜਦੋਂ ਕੋਈ ਉਹਨਾਂ ਦੀ ਉਹਦਾ ਆ ਜਾਂਦਾ ਜ਼ਮੀਨ ਜਾਇਦਾਦ ਦਾ, ਹੋਰ ਜਿਹੜੀਆਂ ਜਿਹੜੀਆਂ ਮਿਊਟੇਸ਼ਨ ਉਹ ਜਿਹੜੀਆਂ ਹੁੰਦੀਆਂ ਨੇ, ਉਹ ਫਿਰ ਆਨੰਦ ਮੈਰਿਜ ਐਕਟ ਜਿਨ੍ਹਾਂ ਦੀ ਮੈਰਿਜ ਤਾਂ ਹੋ ਗਈ, ਉਹ ਕਿਸ ਐਕਟ ਦੇ ਅਧੀਨ ਹੁੰਦਾ?
ਹਾਂਜੀ ਹਾਂਜੀ ਹਾਂਜੀ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਜੀ। ਮੇਰਾ ਖਿਆਲ ਹੈ ਸਾਰੇ ਸਾਡੀ ਜਿੰਨੀ ਵੀ ਆਡੀਅੰਸ ਹੈ ਨਾ ਜੀ, ਸਭ ਨੂੰ ਇਹ ਬੜੇ ਧਿਆਨ ਨਾਲ ਸੁਣਨਾ ਚਾਹੀਦਾ। ਆਨੰਦ ਮੈਰਿਜ ਐਕਟ ਨੂੰ ਅਸੀਂ ਸਿੱਖ ਮੈਰਿਜ ਐਕਟ ਨਹੀਂ ਕਹਿ ਸਕਦੇ।
ਨਹੀਂ ਕਹਿ ਠੀਕ ਹੈ।
ਆਨੰਦ ਮੈਰਿਜ ਐਕਟ ਇੱਕ ਕਿਸੇ ਦਰਖਤ ਦੀ ਛੋਟੀ ਜਿਹੀ ਸ਼ਾਖ ਹੈ, ਪੂਰਾ ਦਰਖਤ ਨਹੀਂ ਹੈਗਾ।
ਹੂੰ।
ਸਿੱਖ ਮੈਰਿਜ ਐਕਟ ਇੱਕ ਪੂਰਾ ਦਰਖਤ ਹੈ।
ਠੀਕ ਹੈ।
ਜੇ ਮੈਂ ਕੰਪੇਅਰ ਕਰਕੇ ਥੋੜ੍ਹਾ ਦੱਸਣਾ ਚਾਹਾਂ, ਜੇ ਮੈਂ ਹੋਰ ਸਿੰਪਲ ਕਰ ਦੇਵਾਂ ਕਿ ਸਾਈਕਲ ਨੂੰ ਜੇ ਤੁਸੀਂ ਕਹੋਗੇ ਕਿ ਸਿੱਖ ਮੈਰਿਜ ਐਕਟ ਨਾਲ ਕੰਪੇਅਰ ਕਰੋਗੇ, ਤਾਂ ਆਨੰਦ ਮੈਰਿਜ ਐਕਟ ਸਿਰਫ ਉਹਦਾ ਇੱਕ ਫਰੇਮ ਕਹਿ ਲਓ, ਪੈਡਲ ਕਹਿ ਲਓ, ਠੀਕ ਹੈ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਪੈਡਲ ਪੈਡਲ ਬਿਲਕੁਲ। ਹੂੰ।
ਜਿਹੜਾ Sikh marriage act, Anand marriage act, Anand marriage act ਦੀ ਹੁਣ ਅਮੈਂਡਮੈਂਟ ਤੋਂ ਬਾਅਦ ਵੀ ਹੁਣ ਸਪੈਸੀਫਿਕਲੀ ਲਿਖਤਾ, ਮੈਂ ਪਹਿਲਾਂ ਵੀ ਸ਼ਾਇਦ ਕਿਹਾ, ਮੈਂ ਰਿਪੀਟ ਕਰ ਰਿਹਾ ਕਿ ਸੈਕਸ਼ਨ 6 ਦੇ ਵਿੱਚ ਇਹ ਲਿਖਤਾ, without prejudice to the Hindu marriage act.
ਹੂੰ।
ਇਹਦਾ ਮੀਨਿੰਗ ਜਿਹੜਾ ਸਾਰਾ ਜੇ ਮੈਂ ਪੜ੍ਹਾਂ, ਟਾਈਮ ਲੱਗ ਜਾਣਾ ਇੰਗਲਿਸ਼ ਦੇ ਵਿੱਚ। ਇਹਦਾ ਮੀਨਿੰਗ ਜੇ ਮੈਂ ਪੜ੍ਹਾਂ, ਦੱਸਾਂ ਤਾਂ ਉਹਦਾ ਮਤਲਬ ਇਹ ਹੈ ਕਿ ਸਿਰਫ ਰਜਿਸਟ੍ਰੇਸ਼ਨ ਤੋਂ ਬਿਨਾਂ ਸਾਰਾ ਕੁਝ ਤੁਸੀਂ ਹਿੰਦੂ ਮੈਰਿਜ ਐਕਟ ਦੇ ਵਿੱਚ ਹੀ ਹੋ, ਕਲੀਅਰ ਕਰਤਾ।
ਹੂੰ। ਉਹਦੇ ਚ। ਠੀਕ ਹੈ। ਠੀਕ ਹੈ।
2012 ਤੋਂ ਪਹਿਲਾਂ ਆਨੰਦ ਮੈਰਿਜ ਐਕਟ ਸਿਰਫ ਸਿੱਖ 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 ਸ਼ਬਦ ਸੀਗਾ, ਆਨੰਦ ਕਾਰਜ ਸਿੱਖ ਸ਼ਬਦ ਸੀਗਾ। ਹੁਣ ਸਾਡੇ ਵਿੱਚ ਹਿੰਦੂ ਮੈਰਿਜ ਐਕਟ ਸਪੈਸੀਫਿਕਲੀ ਲਿਖਤਾ ਸਾਡਾ।
ਹੂੰ।
ਹੁਣ ਇਹ ਤੋਂ ਬਿਨਾਂ, ਰਜਿਸਟ੍ਰੇਸ਼ਨ ਤੋਂ ਬਿਨਾਂ, ਦੇਖੋ ਜੁਡੀਸ਼ੀਅਲ ਸੈਪਰੇਸ਼ਨ ਦੇ ਇੱਕ ਰਿਲੀਫ ਮਿਲਦਾ ਹਿੰਦੂ ਮੈਰਿਜ ਐਕਟ ਦੇ ਵਿੱਚ,
ਉਹ ਵੀ।
ਇੱਕ ਨੈਲਿਟੀ ਆਫ ਮੈਰਿਜ ਦਾ ਮਿਲਦਾ ਜੇ ਕਦੇ ਫਰਾਡ ਨਾਲ ਵਿਆਹ ਹੋ ਗਿਆ ਜਾਂ ਅਡਲਟਰੀ ਜਾਂ ਇਸ ਤਰੀਕੇ ਦੇ ਨਾਲ ਹੋ ਗਿਆ।
ਹੂੰ।
ਫਿਰ ਡਿਵੋਰਸ ਦੀਆਂ ਜੀ ਆਲਮੋਸਟ 11 ਗਰਾਊਂਡਸ ਨੇ, ਕਰੂਅਲਟੀ, ਡਿਜ਼ਰਸ਼ਨ, ਜੇ ਉਹ।
ਹੂੰ। ਹੂੰ।
ਉਸ ਤੋਂ ਬਾਅਦ ਡਿਵੋਰਸ ਬਾਈ ਮਿਊਚੁਅਲ ਕੰਸੈਂਟ, ਇਹ ਦੋਨੋਂ ਪਾਰਟੀਆਂ ਡਿਵੋਰਸ ਲੈਣਾ ਚਾਹੁੰਦੀਆਂ ਨੇ।
ਹੂੰ। ਹੂੰ। ਹਾਂਜੀ ਹਾਂਜੀ। ਹੂੰ।
ਅੱਜ ਵੀ ਜੇ ਕਿਸੇ ਸਿੱਖ ਹਸਬੈਂਡ ਵਾਈਫ ਦੇ ਵਿੱਚ, ਮੀਆਂ ਬੀਬੀ ਦੇ ਵਿੱਚ ਇਹ ਝਗੜਾ ਚੱਲਦਾ, ਤਾਂ ਉਹ ਹਿੰਦੂ ਮੈਰਿਜ ਐਕਟ ਦੇ ਅੰਡਰ ਪਟੀਸ਼ਨ ਕਰਨਗੇ।
ਹੂੰ। ਉਹਦੇ ਅੰਦਰ ਠੀਕ।
ਆਨੰਦ ਮੈਰਿਜ ਐਕਟ ਕੋਈ ਪ੍ਰੋਵੀਜ਼ਨ ਨਹੀਂ ਹੈਗਾ। ਫਿਰ ਬੱਚਿਆਂ ਦੀ ਕਸਟਡੀ ਬਾਰੇ ਜੇ ਕੋਈ ਰੌਲਾ ਪੈਂਦਾ, ਉਹਦਾ ਪ੍ਰੋਵੀਜ਼ਨ ਆਨੰਦ ਮੈਰਿਜ ਐਕਟ ਦੇ ਵਿੱਚ ਹੈ। ਜੇ ਦੋਨਾਂ ਦੀ ਕੋਈ ਪ੍ਰਾਪਰਟੀ ਦਾ ਰੌਲਾ ਪੈਂਦਾ, ਬੱਚਿਆਂ ਦਾ ਜਾਂ ਪੇਰੈਂਟਸ ਦਾ ਆਪਸ ਵਿੱਚ ਹੀ ਡਿਵੋਰਸ ਪ੍ਰੋਸੀਡਿੰਗ ਵਗੈਰਾ ਦਾ, ਤਾਂ ਉਹ ਵੀ ਹਿੰਦੂ ਮੈਰਿਜ ਐਕਟ ਦੇ ਵਿੱਚ। ਜੇ ਤੁਸੀਂ ਇੱਕ ਬੜਾ ਇੰਪੋਰਟੈਂਟ ਹੈ ਮੇਨਟੇਨੈਂਸ ਦਾ ਪ੍ਰੋਵੀਜ਼ਨ, ਗੁਜ਼ਾਰੇ ਭੱਤੇ, ਜੇ ਗੁਜ਼ਾਰਾ ਭੱਤਾ ਲੈਣਾ ਵਾਈਫ ਨੇ, ਵੈਸੇ ਤਾਂ ਐਕਟ ਮੁਤਾਬਕ ਹਸਬੈਂਡ ਵੀ ਵਾਈਫ ਤੋਂ ਲੈ ਸਕਦਾ ਹੁਣ ਹਿੰਦੂ ਮੈਰਿਜ ਦੇ ਵਿੱਚ ਵੀ, ਤੇ ਜੇ ਉਹ ਕਿਸੇ ਇੱਕ ਸਪਾਊਸ ਨੇ ਦੂਜੇ ਤੋਂ ਲੈਣਾ ਤਾਂ ਉਹ ਵੀ ਆਪਣਾ ਹਿੰਦੂ ਮੈਰਿਜ ਐਕਟ ਆਨੰਦ ਮੈਰਿਜ ਐਕਟ ਦੇ ਅੰਦਰ ਸਰਟੀਫਿਕੇਟ ਚੁੱਕੀ ਫਿਰੀ ਜਾਣ।
ਹਿੰਦੂ ਮੈਰਿਜ ਐਕਟ।
ਇੱਕ ਮੈਂ ਹੋਰ ਤੁਹਾਨੂੰ ਕਲੀਅਰ ਕਰ ਦਿੰਦਾ ਕਿ ਹੁਣ ਜਿਹੜਾ ਬਣੇ ਹੋਏ ਨੇ ਰੂਲਸ ਬਣੇ ਹੋਏ ਨੇ, ਆ ਪੰਜਾਬ ਦੇ ਰੂਲਸ ਬਣੇ ਹੋਏ ਨੇ, ਮੈਂ ਇਹ ਨਾ ਜੀ ਦਿਖਾਉਣਾ ਚਾਹੁੰਦਾ ਕਿ ਇਹਦੇ ਤੇ ਕਿਤੇ ਵੀ ਸਿੱਖ ਮੈਰਿਜ ਰਜਿਸਟਰ ਨਹੀਂ ਸ਼ਬਦ ਲਿਖਿਆ ਹੋਇਆ।
ਨਹੀਂ ਹੈ।
ਨਾ ਕਿਤੇ ਵੀ ਤੁਹਾਡਾ ਰਜਿਸਟਰਾਰ ਸਿੱਖ ਮੈਰਿਜ ਨਹੀਂ ਹੈਗਾ।
ਨਹੀਂ ਹੈ।
ਇੱਥੇ ਹੈਗਾ ਸ਼ਬਦ ਲਿਖਿਆ ਮੈਰਿਜ ਅੰਡਰ ਆਨੰਦ ਕਾਰਜ, ਆਪਣਾ ਆਨੰਦ ਮੈਰਿਜ ਐਕਟ।
ਆਨੰਦ ਮੈਰਿਜ ਐਕਟ, ਹਾਂਜੀ।
ਜੇ ਤੁਸੀਂ ਕੰਪੇਅਰ ਕਰੋਗੇ ਉਸ ਨੂੰ ਹਿੰਦੂਆਂ ਦੇ ਨਾਲ, ਹਿੰਦੂ ਮੈਰਿਜ ਐਕਟ ਦੇ ਨਾਲ, ਤਾਂ ਹਿੰਦੂ ਮੈਰਿਜ ਐਕਟ ਦੀ ਧਾਰਾ 8 ਦੇ ਵਿੱਚ ਬੜਾ ਕਲੀਅਰ ਲਿਖਿਆ ਹੋਇਆ ਹਿੰਦੂ ਮੈਰਿਜ ਰਜਿਸਟਰ।
ਮਤਲਬ ਉਹ ਸ਼ਬਦ ਉੱਥੇ, ਇੱਥੇ ਸਿੱਖ ਨਹੀਂ ਆ ਸ਼ਬਦ ਨਾ।
ਸਿੱਖ ਨਹੀਂ ਹੈਗਾ ਆਨੰਦ ਕਾ। ਹੁਣ ਜੇ ਆ ਜਿਹੜੀ ਆਪਾਂ ਜੱਜਮੈਂਟ ਦੀ ਗੱਲ ਅੱਜ ਕਰ ਰਹੇ ਹਾਂ, ਉਹ ਜੱਜਮੈਂਟ 14 ਸਫਿਆਂ ਦੇ ਵਿੱਚ ਜੇ ਤੁਸੀਂ ਉਹਨੂੰ ਵੀ ਪੜ੍ਹ ਲਓ ਸਾਰੀ ਨੂੰ, ਉੱਥੇ ਸਿੱਖ ਸ਼ਬਦ ਸਿਰਫ ਜਦੋਂ ਪ੍ਰੋਵੀਜ਼ਨ ਕੋਟ ਕੀਤਾ ਸੈਕਸ਼ਨ 6 ਦਾ, ਉਹ ਤੋਂ ਬਿਨਾਂ ਕਿਤੇ ਇਹ ਨਹੀਂ ਕਿਹਾ ਕਿ ਸਿੱਖ ਮੈਰਿਜ ਹੈ, ਕਿਤੇ ਇਹ ਨਹੀਂ ਕਿਹਾ ਕਿ ਸਿੱਖ ਪਾਰਟੀਆਂ ਦੇ ਵਿੱਚ ਮੈਰਿਜ ਰਜਿਸਟਰ ਕਰਾਉਣੀ ਚਾਹੁੰਦੇ ਨੇ ਨਾ। ਆਨੰਦ ਮੈਰਿਜ, ਆਨੰਦ ਕਾਰਜ ਮੈਰਿਜ, ਸਪੈਸੀਫਿਕਲੀ ਪੜ੍ਹਿਓ ਤੁਸੀਂ, ਆਨੰਦ ਮੈਰਿਜ, ਆਨੰਦ ਕਾਰਜ marriage. Why we are afraid of using the word Sikh marriage?